ਅੱਜ ਸਮੁੱਚੇ ਭਾਰਤ ਪੱਧਰ ਤੇ ਰੋਸ ਦਿਵਸ ਮਨਾਉਣ ਲਈ ਪੰਡਾਲ 'ਚ ਪਹੁੰਚੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਵਰਕਰੋ, ਇੱਥੋਂ ਦੀਆਂ ਸਰਕਾਰਾਂ ਵੱਲੋਂ, ਉਹ ਭਲਾ ਭਗਵੰਤ ਸਰਕਾਰ ਹੋਵੇ, ਭਲਾ ਮੋਦੀ ਸਰਕਾਰ ਹੋਵੇ, ਲੰਬੇ ਸਮੇਂ ਤੋਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਆਮ ਲੋਕ ਵਿਰੋਧੀ ਨੀਤੀਆਂ ਨੂੰ ਲਾਗੂ ਕਰਾਉਣ ਵਾਸਤੇ ਲਗਾਤਾਰ ਲੋਕਾਂ ਦੇ ਸੰਘਰਸ਼ਾਂ ਤੇ ਹਮਲੇ ਵਿੱਢੇ ਹੋਏ ਨੇ। ਕਿਉਂਕਿ ਤੁਹਾਡੇ ਯਾਦ ਹੈ, ਦਿੱਲੀ ਆਪਾਂ ਜਿਹੜਾ ਮੋਰਚਾ ਲਾਇਆ ਸੀਗਾ ਜ਼ਮੀਨਾਂ ਨੂੰ ਬਚਾਉਣ ਵਾਸਤੇ, ਉਹ ਮੋਦੀ ਸਰਕਾਰ ਦੀਆਂ ਗੋਡੀਆਂ ਲਵਾ ਕੇ ਤੁਸੀਂ ਪੰਜਾਬ ਨੂੰ ਪਰਤੇ ਸੀਗੇ, ਤਾਂ ਉਸ ਸਮੇਂ ਤੋਂ ਉਹ ਬੜੀ ਤਕਲੀਫ 'ਚ, ਬੜੀ ਦੁੱਖ ਦੇ ਨਾਲ ਉਹ ਰਿੱਝ ਰਹੇ ਸੀਗੇ ਕਿ ਇਹਨਾਂ ਨੂੰ ਸਿੱਧੇ ਕਿਵੇਂ ਕੀਤਾ ਜਾਵੇ। ਤਾਂ ਉਹਨਾਂ ਨੇ ਲਗਾਤਾਰ ਆਪਣੀਆਂ ਨੀਤੀਆਂ ਦੇ ਵਿੱਚ ਲਾਗੂ ਕਰਾਉਣ ਵਾਸਤੇ ਆ ਪਿਛਲੇ ਸਮੇਂ ਦੇ ਵਿੱਚ ਖੇਤੀ ਮੰਡੀਕਰਨ ਇੱਕ ਖਰੜਾ ਲੈ ਕੇ ਆਂਦਾ, ਉਹ ਵੀ ਜਿਹੜਾ ਅਸੀਂ ਖਰੜਾ ਪਹਿਲਾਂ ਰੱਦ ਕਰਾ ਕੇ ਸੀ, ਉਹਦਾ ਰੂਪ ਸੀਗਾ। ਔਰ ਹੋਰ ਵੀ ਕਿੰਨੇ ਬਿੱਲ ਪਾਸ ਕੀਤੇ ਆ ਲੋਕ ਵਿਰੋਧੀ। ਤਾਂ ਅੱਜ ਜਦੋਂ ਵੱਡੇ ਹਮਲੇ ਹੋ ਰਹੇ ਨੇ ਤਾਂ ਉਹਦੀ ਝਲਕ ਪੈ ਰਹੀ ਆ। ਕਿਤੇ ਆ ਚੌ ਦੇ ਵਿੱਚ ਹਮਲੇ ਕੀਤੇ ਜਾ ਰਹੇ ਟੀਚਰਾਂ ਦੇ ਉੱਤੇ, ਕਿਤੇ ਖਨੌਰੀ ਬਾਰਡਰ ਦੇ ਉੱਤੇ, ਔਰ ਉਹਨਾਂ ਆਗੂਆਂ ਨੂੰ ਮੀਟਿੰਗ ਲਈ ਸੱਦ ਲਿਆ ਜਾਂਦਾ, ਉੱਥੇ ਗ੍ਰਿਫਤਾਰ ਕੀਤਾ ਜਾਂਦਾ। ਬਾਅਦ ਚ ਹਮਲੇ ਕੀਤੇ ਜਾ ਰਹੇ ਆ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦਾ ਸਮਾਨ ਭੰਨ ਤੋੜ ਕੀਤੀ ਜਾਂਦਾ, ਚੋਰੀ ਕੀਤਾ ਜਾਂਦਾ। ਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਕੋਈ ਸਰਕਾਰਾਂ ਜਥੇਬੰਦੀਆਂ ਨੂੰ ਮੀਟਿੰਗ ਸੱਦ ਕੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲੈਣ। ਆ ਇਤਿਹਾਸ ਦੇ ਵਿੱਚ ਅੱਜ ਤੱਕ ਨਹੀਂ ਹੋਇਆ। ਭਲਾ ਕਿੱਡੀਆਂ ਵੀ ਵੱਡੀਆਂ ਜੰਗਾਂ ਵੀ ਲੱਗੀਆਂ ਹੋਣ, ਕਿਤੇ ਵੀ ਇੱਕ ਦੂਜੇ ਦੇਸ਼ ਨੇ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਦੋਂ ਗੱਲਬਾਤ ਚੱਲਦੀ ਹੋਵੇ। ਪਰ ਭਗਵੰਤ ਮਾਨ ਦਾ, ਮੋਦੀ ਸਰਕਾਰ ਦਾ ਜਿਹੜੀ ਚਾਲ ਸੀ, ਉਹ ਸਮਝਦੇ ਕਿ ਅਸੀਂ ਸਫਲ ਹੋ ਗਏ, ਪਰ ਉਹਨਾਂ ਦਾ ਭਰਮ ਭੁਲੇਖਾ। ਨਾ ਤਾਂ ਅੱਜ ਤੱਕ ਜਿੰਨੀਆਂ ਲਹਿਰਾਂ ਚੱਲੀਆਂ, ਵਕਤੀ ਤੌਰ ਤੇ ਤੁਸੀਂ ਹਮਲੇ ਚ ਲਿਆ ਸਕਦੇ ਆ, ਪਰ ਲਹਿਰਾਂ ਨੂੰ ਦਬਾਇਆ ਨਹੀਂ ਜਾ ਸਕਦਾ। ਇਹ ਸੱਚ ਜਿਉਂਦਾ ਰਹੂਗਾ। ਅੱਜ ਵੀ ਉਹਨਾਂ ਦਾ ਭੁਲੇਖਾ, ਭਰਮ ਤੋੜ ਰਹੇ ਆ। ਅੱਜ ਪੰਜਾਬ ਦੇ ਵਿੱਚ ਵੇਖ ਲੈ ਭਗਵੰਤ ਮਾਨ, ਤੇਰੀ ਦਹਿਸ਼ਤ, ਜਿਹੜਾ ਤੂੰ ਭਰਮ ਪਾਲਿਆ ਸੀਗਾ ਕਿ ਕਿਸਾਨਾਂ ਨੂੰ ਮੈਂ ਨਿਕਲਣ ਨਹੀਂ ਦਊਂਗਾ ਬਾਹਰ, ਆ ਪੰਜਾਬ 'ਚ ਝਾਤ ਮਾਰ ਲੈ ਕਿ ਕਿੰਨੇ ਲੋਕ ਬਾਹਰ ਸੜਕਾਂ ਤੇ ਆਏ ਆ। ਸਾਨੂੰ ਪਤਾ ਕਿ ਤੁਸੀਂ ਕਰਨਾ ਕੀ ਚਾਹੁੰਦੇ ਆ।
ਕਿਉਂਕਿ ਜਿਹੜਾ ਆਪਾਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਜਦੋਂ ਚੋਣਾਂ ਇੱਥੇ ਆ ਰਹੀਆਂ ਸੀਗੀਆਂ, ਅਸੀਂ ਉਦੋਂ ਹੀ ਖਬਰਦਾਰ ਕਰਤਾ ਸੀਗਾ ਕਿ ਭਰਾਵੋ, ਵੋਟਾਂ ਜਿਹਨੂੰ ਮਰਜ਼ੀ ਪਾ ਲਓ, ਆਮ ਨੂੰ ਪਾ ਲਓ, ਖਾਸ ਨੂੰ ਪਾ ਲਓ, ਜਿਹੜਾ ਉਸ ਕੁਰਸੀ ਤੇ ਬਹਿ ਜਾਊਗਾ ਉਹ ਤੁਹਾਡਾ ਕੱਖ ਨਹੀਂ ਸਵਾਰੂਗਾ। ਪਰ ਉਹਨੇ ਲੱਖ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ ਕਿ 22 ਦੇ ਵਿੱਚ ਮੈਂ ਆਊਂਗਾ ਤੇ 22 ਦੀਆਂ ਫਸਲਾਂ ਤੇ ਐਮਐਸਪੀ ਦੇਊਂਗਾ। ਦੇ ਦਿੱਤੀ ਐਮਐਸਪੀ। ਹੋਰ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦੇ ਕੀਤੇ, ਲਾਗੂ ਕਰਤੇ। ਉਸ ਕੁਰਸੀ ਤੇ ਬਹਿ ਕੇ ਨਹੀਂ ਲਾਗੂ ਕਰਨਗੇ, ਕਿਉਂਕਿ ਕਾਰਪੋਰੇਟ ਘਰਾਣੇ ਜਿਨ੍ਹਾਂ ਦੀਆਂ ਨੀਤੀਆਂ, ਉਹ ਜੋ ਨੀਤੀਆਂ ਉਹਨਾਂ ਨੂੰ ਲਾਗੂ ਕਰਨੀਆਂ ਪੈਣੀਆਂ, ਜਾਂ ਤਾਂ ਫਿਰ ਕਾਰਪੋਰੇਟ ਘਰਾਣੇ ਪਾਸੇ ਹੋਣਗੇ ਤੇ ਜਾਂ ਤੁਹਾਨੂੰ ਸਹੂਲਤਾਂ ਦੇਣਗੇ। ਇੱਕ ਚ ਉਹਨਾਂ ਨੂੰ ਚੁਣਨਾ ਪੈਣਾ, ਉਹ ਚੁਣਨਗੇ ਕਾਰਪੋਰੇਟ ਘਰਾਣਿਆਂ ਨੂੰ। ਆ ਤੁਹਾਡੇ ਮੂਹਰੇ ਝਲਕ ਆ ਰਹੀ ਹੈ। ਆਪਾਂ ਮੰਗ ਕਰ ਰਹੇ ਐਮਐਸਪੀ ਦੀ, ਐਮਐਸਪੀ ਦੀ, ਕਰਜ਼ੇ ਮੁਕਤੀ ਦੀ, ਹੋਰ ਮੰਗਾਂ। ਇਹ ਕੋਈ ਛੋਟੀ ਮੋਟੀ ਮੰਗ ਨਹੀਂ ਗੀ। ਇਹ WTO ਦੇ ਖਿਲਾਫ ਜੰਗ ਹੈ, ਇਹ ਵੱਡੇ ਵੱਡੇ ਸਾਮਰਾਜੀ ਦੇਸ਼ਾਂ ਦੇ ਖਿਲਾਫ ਜੰਗ ਹੈ, ਇਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਜੰਗ ਹੈ। ਤਾਂ ਅੱਜ ਤੁਹਾਡੇ ਸਾਹਮਣੇ ਆ ਗਈ ਉਹ ਗੱਲ। ਉਹਨਾਂ ਨੇ ਸੇਵਾ ਕਿਹਦੀ ਕੀਤੀ? ਕਾਰਪੋਰੇਟ ਘਰਾਣਿਆਂ ਦੀ। ਆਹ ਬਜਟ ਪਾਸ ਹੋ ਰਹੇ ਨੇ, ਕੋਈ ਕਿਸਾਨਾਂ ਵਾਸਤੇ, ਕੋਈ ਮਜ਼ਦੂਰਾਂ ਵਾਸਤੇ, ਕੋਈ ਛੋਟੇ ਸਨਅਤਕਾਰਾਂ ਵਾਸਤੇ, ਕੋਈ ਆਮ ਲੋਕਾਂ ਵਾਸਤੇ। ਕੋਈ ਬਜਟ 'ਚ ਪੈਸਾ ਰੱਖਿਆ ਕਿਹਨਾਂ ਵਾਸਤੇ? ਉਹ ਭਾਵੇਂ ਸੈਂਟਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ, ਉਹ ਵੱਡੇ ਵੱਡੇ ਕਾਰਪੋਰੇਟ ਘਰਾਣੇ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਨੇ, ਉਹਨਾਂ ਵਾਸਤੇ ਪੈਸਾ ਰੱਖਿਆ ਜਾ ਰਿਹਾ। ਅੱਜ ਉਹ ਮੰਗ ਕਰ ਰਿਹਾ ਕਿ ਇੱਥੇ ਪ੍ਰਾਈਵੇਟ ਮੰਡੀਆਂ ਉਸਰਨ, ਸਰਕਾਰੀ ਮੰਡੀਆਂ ਖਤਮ ਹੋਣ ਤੇ ਕਾਰਪੋਰੇਟ ਘਰਾਣਿਆਂ ਨੂੰ, ਜਿਹੜੇ ਵੱਡੇ ਵੱਡੇ ਸੈਲੋ ਆ, ਉਹਨਾਂ ਨੂੰ ਕਾਨੂੰਨੀ ਮਾਨਤਾ ਦਿੱਤੀ ਜਾਵੇ ਪ੍ਰਾਈਵੇਟ ਮੰਡੀ ਦੀ। ਤਾਂ ਉਹਦੇ ਚੋਂ ਸਾਥੀਓ ਝਲਕ ਆ ਗਈ ਹੈ ਟਰੰਪ ਦੀ। ਉਹਨੇ ਕਹਿੰਦਾ ਜਿਹੜਾ ਮੇਰਾ ਮਾਲ ਦੂਜੇ ਦੇਸ਼ਾਂ 'ਚ ਜਾਊਗਾ, ਉੱਥੇ 0% ਟੈਕਸ ਹੋਣਾ ਚਾਹੀਦਾ। ਕਹਿੰਦਾ ਮੈਨੂੰ ਲੁੱਟੀ ਜਾ ਰਹੇ ਨੇ ਦੇਸ਼। ਕਹਿੰਦਾ ਜਿਹੜਾ ਮੇਰੇ ਆਊਗਾ, ਉਹਦੇ ਤੇ ਮੈਂ 100% ਟੈਕਸ ਲਾਊਂਗਾ। ਤੇ ਲਾਤਾ। ਆ ਕੱਲ੍ਹ ਹੀ ਜਿਹੜੇ ਵਾਹਣ ਉਹਦੇ ਜਾਣਗੇ ਉੱਥੇ ਵੇਚਣ ਵਾਸਤੇ, ਉਹਨਾਂ ਤੇ 100% ਟੈਕਸ ਠੋਕਤਾ ਉਹਨੇ। ਉਹ ਕਹਿੰਦਾ ਕਿ ਐਗਰੀਕਲਚਰ ਦੇ ਵਿੱਚ, ਜੋ ਭਾਰਤ ਦੇ ਵਿੱਚ ਜਾਂ ਡੇਅਰੀ ਫਾਰਮ ਹੈ, ਉਹਦੇ ਤੇ ਮੇਰਾ 0% ਦੇ ਤੌਰ ਤੇ ਟੈਕਸ ਲੱਗੇ ਤੇ ਮੇਰਾ ਮਾਲ ਪਹੁੰਚੇ। ਤੇ ਜੇ ਉਹਦੀ ਕਣਕ ਇੱਥੇ ਪਹੁੰਚਦੀ ਆ, ਤਾਂ ਫਿਰ ਸਾਡੀ ਕਣਕ ਕਿਸੇ ਨੇ ਨਹੀਂ ਖਰੀਦਣੀ। ਜੇ ਉਹਦਾ ਦੁੱਧ ਪਹੁੰਚਦਾ ਤਾਂ ਸਾਡਾ ਦੁੱਧ ਕਿਸੇ ਨੇ ਨਹੀਂ ਖਰੀਦਣਾ। ਇਹ ਉਦਾਹਰਨਾਂ ਪਈਆਂ ਤੁਹਾਡੇ ਸਾਹਮਣੇ। ਲੱਗ ਸਕਦਾ ਜਿਵੇਂ ਹੁਣ ਸੈਲੋ ਦਾ ਲੱਗ ਰਿਹਾ, ਸਾਡੇ ਲੋਕ ਕਹਿਣ ਲੱਗ ਜਾਂਦੇ ਨੇ ਸੈਲੋ ਦੇ ਵਿੱਚ ਟਰਾਲੀ ਲਿਜਾਓ, ਨਾ ਕੋਈ ਝਾੜ ਨਾ ਕੋਈ ਹੋਰ, ਮਿੰਟਾਂ 'ਚ ਵਾਪਸ ਆ ਜਾਓ। ਇਹ ਕੁਝ ਹੋਊਗਾ। ਝਾਤ ਮਾਰੋ, ਮੈਂ ਇੱਕੋ ਉਦਾਹਰਨ ਦਿੰਦਾ ਜੀਓ ਦੀ। ਜੀਓ ਸਾਨੂੰ ਸਵਰਨ ਫ੍ਰੀ ਮਿਲਿਆ ਸੀ ਨਾ, ਨੈਟ ਫ੍ਰੀ ਮਿਲਿਆ ਸੀ ਨਾ, ਤੇ ਫਿਰ ਉਹ ਕਿੱਧਰ ਗਿਆ ਫ੍ਰੀ ਵਾਲਾ ਸਸਤਾ? ਤੇ ਅੱਜ ਉਹ ਤੁਹਾਨੂੰ ਕਹਿੰਦੇ 899 ਦਾ ਪੈਕੇਜ ਪਵਾਓ। ਜਦੋਂ ਉਹਨੇ ਸਰਕਾਰੀ ਮੰਡੀਆਂ ਟੁੱਟ ਗਈਆਂ, ਆਪਦਾ ਮਾਲ ਇੱਥੇ ਸਿੱਟਿਆ, ਸਸਤਾ ਦੇਊਗਾ ਤੇ ਤੁਹਾਡਾ ਮਹਿੰਗਾ ਮਾਲ ਕਿਸੇ ਨੇ ਨਹੀਂ ਖਰੀਦਣਾ। ਆਪਾਂ ਐਮਐਸਪੀ ਦੀ ਮੰਗ ਕਰ ਰਹੇ ਹਾਂ। ਇਸ ਕਰਕੇ ਭਰਾਵੋ, ਲੜਾਈ ਬਹੁਤ ਵੱਡੀ ਬਣਦੀ ਆ। ਭਗਵੰਤ ਮਾਨ, ਮੋਦੀ ਸਰਕਾਰ, ਅਸੀਂ ਤਾਂ ਪਹਿਲਾਂ ਕਹਿੰਦੇ ਸੀਗੇ ਕਿ ਬੀ ਕਲਾਸ ਆ ਉਹਦੀ, ਕੋਈ ਫਰਕ ਨਹੀਂਗਾ। ਉਦਾਹਰਨਾਂ ਸੁਣੀਆਂ, ਕਹਿੰਦਾ ਰੋਜ਼ ਧਰਨੇ ਲਾ ਲੈਂਦੇ ਨੇ, ਰੇਲਾਂ ਰੋਕ ਲੈਂਦੇ ਨੇ, ਇਹ ਫਲਾਨਾ ਕੁਝ ਕਰ ਲੈਂਦੇ ਆ। ਕਹਿੰਦਾ ਮੈਂ ਨਰਮ ਆ, ਨਰਮ ਦਾ ਫਾਇਦਾ ਉਠਾਉਂਦਾ, ਮੇਰੀ ਗਰਮੀ ਨਹੀਂ ਵੇਖੀ। ਅਸੀਂ ਵੇਖਣ ਨੂੰ ਤਿਆਰ ਹਾਂ। ਇਤਿਹਾਸ ਵੀ ਪੜ੍ਹ ਲਾ, ਜੇ ਲੋਕਾਂ ਨੂੰ ਅੰਗਰੇਜ਼ਾਂ ਨੇ ਕਾਲੇ ਪਾਣੀ ਰੱਖਿਆ, ਸਾਡੇ ਬਜ਼ੁਰਗਾਂ ਨੂੰ, ਗਦਰੀ ਬਾਬਿਆਂ ਨੂੰ ਝੁਕਾ ਨਹੀਂ ਸਕੇ। ਭਗਤ ਸਿੰਘਾਂ ਨੂੰ ਫਾਂਸੀ ਦੇ ਫੰਦੇ ਤੇ ਚੜਾਇਆ, ਸਾਨੂੰ ਝੁਕਾ ਨਹੀਂ ਸਕੇ। ਤੱਤੀਆਂ ਤਵੀਆਂ ਤੇ ਬਹਾਇਆ, ਬੰਦ ਬੰਦ ਕਟਾਇਆ, ਤਾਂ ਲੋਕ ਬੋਲਣੋਂ ਨਹੀਂ ਹਟੇਗੇ। ਭਗਵੰਤ ਸਿੰਘ, ਤੇਰਾ ਭਰਮ ਹੈ, ਇਹ ਲੋਕ ਲਹਿਰ ਨਹੀਂ ਦਬੂਗੀ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਸਮਾਂ ਹੋ ਗਿਆ, ਬਹੁਤ ਵੱਡਾ ਹਮਲਾ ਕਾਰਪੋਰੇਟ ਘਰਾਣਿਆਂ ਦਾ, ਵੱਡੀਆਂ ਵੱਡੀਆਂ ਕੰਪਨੀਆਂ ਦਾ। ਅੱਜ ਲੋੜ ਹੈ ਇੱਕ ਤਾਕਤ ਬਣਾਈਏ, ਸਾਂਝਾ ਇਕੱਠ ਕਰਕੇ, ਉਹ ਚ ਮਜ਼ਦੂਰ ਹੋਣ, ਛੋਟੇ ਦੁਕਾਨਦਾਰ ਹੋਣ, ਉਹ ਚ ਛੋਟੇ ਸਨਅਤਕਾਰ ਹੋਣ, ਸਮੁੱਚਾ ਤਬਕਾ ਜਿਵੇਂ ਦਿੱਲੀ ਇਕੱਠਾ ਹੋਇਆ, ਇਸ ਤਰ੍ਹਾਂ ਤਕੜੇ ਹੋ ਕੇ ਆਈਏ। ਤੇ ਮੈਂ ਗਰੰਟੀ ਨਾਲ ਕਹਿ ਸਕਦਾ, ਉਹਨਾਂ ਕੋਲ ਜਿੱਡੀ ਮਰਜ਼ੀ ਤਾਕਤ ਆ, ਅਸੀਂ ਪਿੱਛੇ ਹਟਾਉਣ 'ਚ ਸਫਲ ਹੋ ਸਕਦੇ ਹਾਂ। ਆਪਣੀਆਂ ਜ਼ਮੀਨਾਂ, ਆਪਣੀਆਂ ਫਸਲਾਂ, ਆਪਣੇ ਬੱਚਿਆਂ ਦਾ ਭਵਿੱਖ ਬਚਾ ਸਕਦੇ ਹਾਂ। ਇੰਨੀਆਂ ਬੇਨਤੀਆਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦਾ ਕਿ ਇਸ ਲਾਈਨ ਨੂੰ ਹੋਰ ਤਕੜਾ ਕਰਕੇ ਤੇ ਮੋਦੀ ਦਾ ਤੇ ਭਗਵੰਤ ਮਾਨ ਦਾ ਨੱਕ ਮਰੋੜੀਏ। ਧੰਨਵਾਦ।